ਇਹ ਸ਼੍ਰਿੰਖਲਾ ਜਿਹੜੀ ਅਸੀਂ ਹਰਬਸ ਦੇ ਉੱਤੇ ਜਿਸ ਵਿੱਚ ਅਸੀਂ ਗੱਲ ਕਰਦੇ ਹਾਂ, ਤੁਹਾਡਾ ਸਾਨੂੰ ਬੜਾ ਅੱਛਾ ਹੁੰਗਾਰਾ ਮਿਲਿਆ ਹੈ। ਤੋ ਅੱਜ ਜਿਸ ਹਰਬ ਦੇ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਸਾਡੀ ਕਿਚਨ ਸ਼ੈਲਫ ਤੇ ਬੜੀ ਇੰਪੋਰਟੈਂਟ ਇੱਕ ਹਰਬ ਪਈ ਹੁੰਦੀ ਹੈ। ਤੋ ਇਸ ਲਈ ਇਹ ਇੱਕ ਬੜੀ ਫੇਵਰੇਟ ਰਹਿੰਦੀ ਹੈ ਸਾਡੇ ਲੋਕਾਂ 'ਚ ਚਾਹ ਦੇ ਵਿੱਚ ਪਾਉਣ ਲਈ ਜਾਂ ਹੋਰ ਅਸੀਂ ਕਿਸੇ ਚੀਜ਼ 'ਚ ਪਾਉਣ ਵਾਸਤੇ। ਅੱਜ ਆਪਾਂ ਇਹਦੀ ਮੈਡੀਕਲ ਪ੍ਰੋਪਰਟੀਜ਼ ਬਾਰੇ ਗੱਲ ਕਰਾਂਗੇ। ਇਹ ਜਿਹੜੀ ਹਰਬ ਹੈ ਦਾਲਚੀਨੀ, ਇਹ ਤਸੀਰ ਦੇ ਵਿੱਚ ਥੋੜ੍ਹੀ ਗਰਮੈਸ਼ ਲਿੱਤੀ ਹੁੰਦੀ ਹੈ ਔਰ ਕਫ ਐਂਡ ਕੋਲਡ ਵਾਸਤੇ ਇਹ ਬਹੁਤ ਹੀ ਅੱਛੀ ਜਿਹੜੀ ਅਗਰਣੀ ਦਵਾਈਆਂ ਉਹਨਾਂ 'ਚ ਇਹਦੀ ਗਿਣਤੀ ਹੁੰਦੀ ਹੈ। ਤੋ ayurveda ਦੀ ਇੱਕ ਮਸ਼ਹੂਰ ਇੱਕ ਸ਼ਾਸਤਰੀ ਔਸ਼ਧੀ ਹੈ ਸਿਤੋਪਲਾਦੀ ਚੂਰਨ। ਔਰ ਜਿਨ੍ਹਾਂ ਲੋਕਾਂ ਨੂੰ ਮੁੱਖ ਦੁਰਗੰਧੀ ਦੀ ਪ੍ਰੋਬਲਮ ਰਹਿੰਦੀ ਹੈ, ਜਿਨ੍ਹਾਂ ਦੇ ਮੂੰਹ ਦੇ ਵਿੱਚੋਂ ਸਮੈਲ ਆਏ ਸੀ ਬਹੁਤ ਪੇਸ਼ੈਂਟ ਆਉਂਦੇ ਆ, ਤਾਂ ਉਹ ਵੀ ਦਾਲਚੀਨੀ ਦਾ ਛੋਟਾ ਜਿਹਾ ਟੁਕੜਾ ਆਪਣੇ ਮੂੰਹ 'ਚ ਰੱਖ ਸਕਦੇ ਆ। ਦੋਸਤੋ, ਮੈਂ ਡਾਕਟਰ ਰਵਿੰਦਰ ਵਾਤਸਿਆਇਨ ਆਪਣੇ ਸਾਰੇ ਦਰਸ਼ਕਾਂ ਦਾ ਔਰ ਸਰੋਤਿਆਂ ਦਾ ਸਵਾਗਤ ਕਰਦਾ ਹਾਂ। ਇਹ ਸ਼੍ਰਿੰਖਲਾ ਜਿਹੜੀ ਅਸੀਂ ਹਰਬਸ ਦੇ ਉੱਤੇ ਜਿਸ ਵਿੱਚ ਅਸੀਂ ਗੱਲ ਕਰਦੇ ਹਾਂ, ਤੁਹਾਡਾ ਸਾਨੂੰ ਬੜਾ ਅੱਛਾ ਹੁੰਗਾਰਾ ਮਿਲਿਆ ਹੈ। ਤੋ ਅੱਜ ਜਿਸ ਹਰਬ ਦੇ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਸਾਡੀ ਕਿਚਨ ਸ਼ੈਲਫ ਤੇ ਬੜੀ ਇੰਪੋਰਟੈਂਟ ਇੱਕ ਹਰਬ ਪਈ ਹੁੰਦੀ ਹੈ, ਜਿਹਦਾ ਆਮ ਅਸੀਂ ਇਸਤੇਮਾਲ ਕਰਦੇ ਹਾਂ, ਲੇਕਿਨ ਅੱਜ ਮੈਂ ayurveda ਦੇ ਨੁਕਤਾ ਨਿਗਾਹ ਨਾਲ ਉਹਦੇ ਹੋਰ ਫਾਇਦੇ ਤੁਹਾਨੂੰ ਦੱਸਾਂਗਾ। ਉਸ ਹਰਬ ਨੂੰ ਕਹਿੰਦੇ ਆ ਦਾਲਚੀਨੀ। cinnamon ਜ਼ੈਲੈਨਿਕਾ ਦੇ ਨਾਮ ਤੇ ਵੀ ਇਸ ਨੂੰ ਜਾਣਿਆ ਜਾਂਦਾ ਹੈ। ਇਹਨੂੰ ਤਵਕ ਵੀ ਸੰਸਕ੍ਰਿਤ ਕਿਹਾ ਜਾਂਦਾ ਹੈ। ਤੋ ਇਹਦਾ ਪੇੜ ਜਿਹੜਾ ਹੈ ਸਾਊਥ ਦੇ ਵਿੱਚ, ਆਪਣੇ ਜਿਹੜੇ ਸਾਊਦਰਨ ਇਲਾਕੇ ਆ, ਉਹਨਾਂ 'ਤੇ ਉੱਥੇ ਪੇੜ ਇਹਦਾ ਪਾਇਆ ਜਾਂਦਾ। ਉਸ ਪੇੜ ਦੀ ਛਾਲ ਜਿਹੜੀ ਸਕਿਨ ਹੁੰਦੀ ਹੈ, ਉਹਨੂੰ ਉਤਾਰ ਲੈਂਦੇ ਹਾਂ ਅਤੇ ਉਹ ਇਹਦੇ ਤੌਰ 'ਤੇ ਦਾਲਚੀਨੀ ਦੇ ਨਾਮ 'ਤੇ ਇਸਤੇਮਾਲ ਹੁੰਦੀ ਹੈ। ਔਰ ਇਹ ਐਰੋਮੈਟਿਕ ਪਲਾਂਟਸ 'ਚ ਵੀ ਆਉਂਦੀ ਹੈ, ਕਿਉਂਕਿ ਐਸਾ ਪਲਾਂਟ ਜਿਹਦੇ 'ਚੋਂ, ਐਸੀ ਹਰਬ ਜਿਹਦੇ 'ਚੋਂ ਖੁਸ਼ਬੂ ਆਵੇ, ਇੱਕ ਪਾਰਟੀਕੂਲਰ ਤਰੀਕੇ ਦੀ ਸਮੈਲ ਹੈ। ਤੋ ਇਸ ਲਈ ਇਹ ਇੱਕ ਬੜੀ ਫੇਵਰੇਟ ਰਹਿੰਦੀ ਹੈ ਸਾਡੇ ਲੋਕਾਂ 'ਚ ਚਾਹ ਦੇ ਵਿੱਚ ਪਾਉਣ ਲਈ ਜਾਂ ਹੋਰ ਅਸੀਂ ਕਿਸੇ ਚੀਜ਼ 'ਚ ਪਾਉਣ ਵਾਸਤੇ। ਅੱਜ ਆਪਾਂ ਇਹਦੀ ਮੈਡੀਕਲ ਪ੍ਰੋਪਰਟੀਜ਼ ਬਾਰੇ ਗੱਲ ਕਰਾਂਗੇ। ਇਹ ਜਿਹੜੀ ਹਰਬ ਹੈ ਦਾਲਚੀਨੀ, ਇਹ ਤਸੀਰ ਦੇ ਵਿੱਚ ਥੋੜ੍ਹੀ ਗਰਮੈਸ਼ ਲਿੱਤੀ ਹੁੰਦੀ ਹੈ ਔਰ ਸਭ ਤੋਂ ਅੱਛਾ ਇਹਦਾ ਜਿਹੜਾ ਪ੍ਰਭਾਵ ਹੈ ਕਿ ਸਾਡੇ ਸਿਸਟਮ ਨੂੰ, ਸਾਰੇ ਸਿਸਟਮ ਨੂੰ, ਸਾਰੇ ਮੈਟਾਬੋਲਿਜ਼ਮ ਨੂੰ ਸਟਿਮੂਲੇਟ ਕਰਦੀ ਹੈ। ਤੋ ਇਹਦਾ ਇਸਤੇਮਾਲ ਕਰਨ ਦੇ ਨਾਲ ਸਾਡੇ ਪੇਟ ਦੇ ਵਿੱਚ ਜਿਹੜੇ ਡਾਈਜੈਸਟਿਵ ਜੂਸਸ ਹੈ, ਉਹਨਾਂ ਦਾ ਸਹੀ ਤੌਰ 'ਤੇ ਉਤਪਾਦਨ ਹੁੰਦਾ, ਉਹਨਾਂ ਦਾ ਉਹ ਬੈਲੈਂਸ ਠੀਕ ਰਹਿੰਦਾ ਉਹਨਾਂ ਦੇ ਨਾਲ। ਔਰ ਕਫ ਐਂਡ ਕੋਲਡ ਵਾਸਤੇ ਇਹ ਬਹੁਤ ਹੀ ਅੱਛੀ ਜਿਹੜੀ ਅਗਰਣੀ ਦਵਾਈਆਂ ਉਹਨਾਂ 'ਚ ਇਹਦੀ ਗਿਣਤੀ ਹੁੰਦੀ ਹੈ। ਤੋ ayurveda ਦੀ ਇੱਕ ਮਸ਼ਹੂਰ ਇੱਕ ਸ਼ਾਸਤਰੀ ਔਸ਼ਧੀ ਹੈ ਸਿਤੋਪਲਾਦੀ ਚੂਰਨ। ਸਿਤੋਪਲਾਦੀ ਚੂਰਨ ਦੇ ਵਿੱਚ ਵੀ ਦਾਲਚੀਨੀ ਦਾ ਇਸਤੇਮਾਲ ਹੁੰਦਾ ਹੈ। ਆਮ ਤੌਰ 'ਤੇ ਦਾਲਚੀਨੀ ਨੂੰ ਜਦ ਅਸੀਂ ਇਸਤੇਮਾਲ 'ਚ ਲਿਆਈਦਾ ਜਾਂ ਇਹਦਾ ਕੋਈ ਕਾੜਾ ਜਾਂ ਕੋਈ ਘਰ ਦੇ ਚਾਹ ਦੇ ਤੌਰ 'ਤੇ ਬਣਾ ਕੇ ਅਸੀਂ ਇਹਨੂੰ ਲੈਣਾ ਹੈ ਨਾਲ ਇਹਦੇ, ਤੋ ਇਹ ਇੱਕ ਕਨਵੈਨਸ਼ਨ ਹੈ ਇਸ ਤਰੀਕੇ ਦੀ ਕਿ ਤੁਲਸੀ ਦੇ ਪੱਤੇ ਵੀ ਨਾਲ ਪਾ ਲਿੱਤੇ ਜਾਂਦੇ ਆ। ਔਰ ਮੈਂ ਆਪਣੇ ਪੇਸ਼ੈਂਟਸ ਨੂੰ ਕਹਿੰਦਾ ਹੁੰਦਾ ਕਿ ਦਾਲਚੀਨੀ ਔਰ ਤੁਲਸੀ, ਇਹ ਦੋਨੋਂ ਚੀਜ਼ਾਂ ਦਾ ਅਗਰ ਆਪੇ ਚਾਹ ਤੇ ਜਾਂ ਤੁਸੀਂ ਕਾੜ੍ਹੇ ਦੇ ਵਿੱਚ ਇਸਤੇਮਾਲ ਕਰਕੇ ਜੇ ਤੁਸੀਂ ਥੋੜ੍ਹੀ ਦੇਰ ਲਈ ਕੋਈ ਬਲੈਂਕਟ ਲੈ ਕੇ ਲੇਟ ਜਾਓ, ਤਾਂ ਬਾਡੀ ਨੂੰ ਉਸੇ ਵੇਲੇ ਸਵੈਟਿੰਗ ਹੁੰਦੀ, ਪਸੀਨਾ ਆਉਂਦਾ। ਔਰ ਜਿਹੜੀ ਕਿੱਦਾਂ ਹੋਰ ਆਪਾਂ ਕੋਈ ਅੰਗਰੇਜ਼ੀ ਦਵਾਈ ਖਾਂਦੇ ਹਾਂ ਸਵੈਟਿੰਗ ਵਾਸਤੇ, ਪਸੀਨਾ ਆਉਣ ਵਾਸਤੇ ਜਾਂ ਪਸੀਨਾ ਲਿਆਂਦੀ ਹੈ, ਉਸੇ ਤਰੀਕੇ ਦਾ ਪ੍ਰਭਾਵ ਹੁੰਦਾ ਹੈ। ਔਰ ਅਰਲੀ ਜਿਹੜੇ ਇਫੈਕਟ ਹੈ ਕਫ ਐਂਡ ਕੋਲਡ ਦਾ ਔਰ ਲਾਈਟ ਜਿਹੜਾ ਔਰ ਫੀਵਰ ਹੈ, ਉਸ ਕੰਡੀਸ਼ਨ 'ਚ ਦਾਲਚੀਨੀ ਬਹੁਤ ਅੱਛਾ ਇਫੈਕਟ ਕਰਦੀ ਹੈ। ਔਰ ਜਿਨ੍ਹਾਂ ਲੋਕਾਂ ਨੂੰ ਮੁਖ ਦੁਰਗੰਧੀ ਦੀ ਪ੍ਰੋਬਲਮ ਰਹਿੰਦੀ ਹੈ, ਜਿਨ੍ਹਾਂ ਦੇ ਮੂੰਹ ਦੇ ਵਿੱਚੋਂ ਸਮੈਲ ਆ, ਇਸ ਬਹੁਤ ਪੇਸ਼ੈਂਟ ਆਉਂਦੇ ਆ, ਤਾਂ ਉਹ ਵੀ ਦਾਲਚੀਨੀ ਦਾ ਛੋਟਾ ਜਿਹਾ ਟੁਕੜਾ ਆਪਣੇ ਮੂੰਹ 'ਚ ਰੱਖ ਸਕਦੇ ਆ। ਦਾਲਚੀਨੀ ਆਪਣੇ ਤੌਰ ਤੇ ਜਿੰਨੇ ਵੀ ਆਪਾਂ ਅੱਛੇ ਮੰਜਨ ਬਾਜ਼ਾਰੋਂ ਖਰੀਦਦੇ ਹਾਂ ਜਾਂ ਆਪਣਾ ਹਰਬਲ ਟੁੱਥਪੇਸਟ ਖਰੀਦਦੇ ਹਾਂ, ਦਾਲਚੀਨੀ ਉਹਦਾ ਬੜਾ ਇੰਪੋਰਟੈਂਟ ਪਾਰਟ ਹੁੰਦਾ ਹੈ। ਮੈਂ ਆਪਣੇ ਪੇਸ਼ੈਂਟ ਨੂੰ, ਜਿਨ੍ਹਾਂ ਨੂੰ ਕੋਈ ਘਰੇਲੂ ਇਹ ਮਿਹਨਤ ਕਰਕੇ ਕੋਈ ਦਵਾਈ ਬਣਾਉਣੀ ਚਾਹੁੰਦੇ ਆ, ਤਾਂ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਕਿ ਬਦਾਮ, ਦਾਲਚੀਨੀ ਔਰ ਲੌਂਗ, ਇਹ ਤਿੰਨੇ ਚੀ ਬਦਾਮ ਦਾ ਛਿਲਕਾ, ਸੌਰੀ, ਬਦਾਮ ਦਾ ਛਿਲਕਾ, ਦਾਲਚੀਨੀ ਔਰ ਲੌਂਗ, ਇਹ ਤਿੰਨੇ ਚੀਜ਼ਾਂ ਨੂੰ ਤੁਸੀਂ ਬਰੀਕ ਦਰੜਾ ਕਰ ਲਓ। ਉਸ ਤੋਂ ਬਾਅਦ ਤਵੇ ਤੇ ਇਹਨੂੰ ਕੱਚਾ ਭੁੰਨਾ ਕਰਕੇ ਇਹਨੂੰ ਮਿਕਸੀ 'ਚ ਪੀਸ ਲਓ। ਮਿਕਸੀ 'ਚ ਪੀਸਣ ਤੋਂ ਬਾਅਦ ਜਿੰਨੀ ਦਵਾਈ ਹੈ ਤੁਹਾਡੇ ਕੋਲ ਟੋਟਲ ਬਣੀ, ਉਹਦਾ ਚੌਥਾ ਹਿੱਸਾ ਤੁਸੀਂ ਸੈਂਧਾ ਨਮਕ, ਜਿਹਨੂੰ ਪਾਕਿਸਤਾਨੀ ਨਮਕ ਕਹਿੰਦੇ ਆ, ਉਹ ਨਾਲ ਪਾ ਕੇ ਮਿਕਸ ਕਰ ਲਓ। ਔਰ ਇਸ ਦਵਾਈ ਦਾ ਸਵੇਰੇ ਸ਼ਾਮ ਮੰਜਨ ਕੀਤਾ ਜਾ ਸਕਦਾ ਹੈ। ਔਰ ਜਿਨ੍ਹਾਂ ਨੂੰ ਮਸੂੜੇ ਜਿਨ੍ਹਾਂ ਦੇ ਕਮਜ਼ੋਰ ਹੈ, ਉਹ ਇਹਦੇ 'ਚ ਥੋੜ੍ਹੀ ਫਟਕੜੀ ਵੀ, ਚੁਟਕੀ ਭਰ ਫਟਕੜੀ ਵੀ ਉਸ ਵੇਲੇ ਨਾਲ, ਫਟਕੜੀ ਦੀ ਖਿੱਲ ਜਿਹਨੂੰ ਕਹਿੰਦੇ ਆ, ਉਹ ਨਾਲ ਮਿਲਾ ਸਕਦੇ ਆ। ਇਹਦੇ ਨਾਲ ਜਿਹੜੇ ਦੰਦਾਂ ਦੀ ਜਿਹੜੀ ਜਿਨ੍ਹਾਂ ਨੂੰ ਪਾਇਰੀਆ ਦੀ ਪ੍ਰੋਬਲਮ ਰਹਿੰਦੀ ਹੈ, ਬਾਰ-ਬਾਰ ਦੰਦਾਂ 'ਚੋਂ ਖੂਨ ਆਉਂਦਾ ਹੈ ਔਰ ਮਸੂੜੇ ਵੀਕ ਹੋ ਜਾਂਦੇ ਆ, ਉਸ ਦੇ ਵਿੱਚ ਬਹੁਤ ਹੀ ਅੱਛਾ ਇਹਦਾ ਇਸਤੇਮਾਲ, ਇਹਦੇ ਨਾਲ ਫਾਇਦਾ ਹੁੰਦਾ ਹੈ। ਤੋ ਇਹ ਆਪਣੇ ਘਰ ਦੇ ਵਿੱਚ ਇੱਕ ਐਸਾ ਅਨਮੋਲ ਰਤਨ ਹੈ ਜਿਹਨੂੰ ਕਿ ਅਸੀਂ ਕਈ ਵਾਰੀ ਇਹਦੀ ਉਨੀ ਜਿੰਨੇ ਫਾਇਦੇ ਆ ਉਹਦੇ ਪੂਰੇ ਫਾਇਦੇ ਨਹੀਂ ਲੈ ਪਾਉਂਦੇ। ਤੋ ਮੈਂ ਆਪਣੇ ਐਕਸਪੀਰੀਅੰਸ ਨਾਲ ਔਰ ਜੋ ayurveda ਗ੍ਰੰਥਾਂ 'ਚ ਮੈਂਸ਼ਨਡ ਹੈ, ਉਹ ਇਹਦੇ ਗੁਣ ਔਰ ਇਹਦੇ ਸਹਿਜ ਯੋਗ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਤੋ ਤੁਸੀਂ ਸਾਰੇ ਲੋਕ ਇਹਦਾ ਫਾਇਦਾ ਉਠਾ ਸਕਦੇ ਹੋ। Thank you very much.